ਸਤਿ ਸ਼੍ਰੀ ਅਕਾਲ, ਆਪ ਸਭ ਦਾ ਸਵਾਗਤ ਹੈ ਆਪਣੇ YouTube channel ਤੇ। ਆਪਣੇ ਨਾਲ ਮੌਜੂਦ ਹਨ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਸਰਗਰਮ ਆਗੂ ਸਫਲ ਹਰਪ੍ਰੀਤ ਸਿੰਘ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਵੀਰ ਜੀ, ਆਪਣੇ ਤੁਸੀਂ ਯੂਥ ਵਿੰਗ ਦੇ ਆਗੂ ਤੇ ਆਪਣੇ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ, ਆਪਣੀ ਪਾਰਟੀ ਦੀਆਂ ਕੀ ਤਿਆਰੀਆਂ ਚੱਲ ਰਹੀਆਂ ਨੇ, ਕਿੰਨਾ ਕੁ?
ਦੇਖੋ, ਆਮ ਆਦਮੀ ਪਾਰਟੀ ਦੀ ਇਸ ਸਮਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਪੈਂਦੇ, ਸਾਡਾ ਹਲਕਾ ਅਬੋਹਰ ਵੀ ਪੈਂਦਾ ਹੈ, ਸਾਰੇ ਬਹੁਤ ਚੰਗੀ ਤਿਆਰੀ ਚੱਲ ਰਹੀ ਹੈ। ਪੂਰਨ ਤੌਰ 'ਤੇ ਪੂਰੇ ਪੰਜਾਬ ਵਿੱਚ ਬਹੁਤ ਚੰਗੀ ਤਿਆਰੀ ਚੱਲ ਰਹੀ ਹੈ ਤੇ ਮੈਂ ਸਾਰੇ ਤੁਹਾਡੇ ਸਰੋਤਿਆਂ ਨੂੰ ਵੀ ਆਸ਼ਵਾਸਨ ਦਿਵਾਉਣਾ ਤੇ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 4 ਜੂਨ ਨੂੰ ਆਮ ਆਦਮੀ ਪਾਰਟੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤਣ ਜਾ ਰਹੀ ਹੈ। ਤੇ ਉਹਦੀ ਤੁਸੀਂ ਦੇਖ ਹੀ ਰਹੇ ਹੋ ਜੀ, ਤੁਸੀਂ ਖੁਦ ਪੱਤਰਕਾਰ ਹੋ ਕਿ ਅੱਜ ਜੇ ਕਿਸੇ ਦਾ ਪ੍ਰਚਾਰ ਹੈ ਚੱਲ ਰਿਹਾ ਤਾਂ ਸਿਰਫ ਆਮ ਆਦਮੀ ਪਾਰਟੀ ਦਾ ਪ੍ਰਚਾਰ ਚੱਲ ਰਿਹਾ। ਬਾਕੀ ਸਾਰੀਆਂ ਪਾਰਟੀਆਂ ਆਪਦਾ ਹੌਸਲਾ ਹਾਰ ਚੁੱਕੀਆਂ, ਕਿਸੇ ਨੂੰ ਕੋਈ ਵਰਕਰ ਨਹੀਂ ਲੱਭ ਰਿਹਾ। ਕਈ ਲੋਕੀ ਦਿਹਾੜੀ ਤੇ ਬੰਦੇ ਕਰਕੇ ਆਪਦੇ ਡੋਰ ਟੂ ਡੋਰ ਕਰਵਾ ਰਹੇ ਹੈ ਤੇ ਸਾਡਾ ਵਰਕਰ ਵੀ ਉੱਥੇ ਮੌਜੂਦ ਹੈ, ਇਕੱਲਾ ਇਕੱਲਾ ਅਹੁਦੇਦਾਰ ਵੀ ਮੌਜੂਦ ਹੈ ਤੇ ਪੂਰੀ ਤਨਦੇਹੀ ਨਾਲ, ਪੂਰੀ ਮਿਹਨਤ ਨਾਲ ਅਸੀਂ ਇਲੈਕਸ਼ਨ ਜਿੱਤਣ ਜਾ ਰਹੇ ਹਾਂ।
ਸਰ, ਆਪਣੇ ਜੇ ਆਪਾਂ ਦੇਖੀਏ ਅਕਾਲੀ ਦਲ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦਾ ਕੀ ਮਾਹੌਲ ਹੈ?
ਦੇਖੋ, ਮੈਂ ਖਾਸ ਤੌਰ ਤੇ ਗੱਲ ਕਰਾਂ ਹਲਕਾ ਫਿਰੋਜ਼ਪੁਰ ਦੀ, 1998 ਤੋਂ ਲੈ ਕੇ ਤਿੰਨ ਵਾਰ ਇੱਥੋਂ ਸੰਸਦ ਰਹਿੰਦੇ ਨੇ ਜੋਰਾ ਸਿੰਘ ਮਾਨ ਜੀ, ਫਿਰ 10 ਸਾਲ ਸ਼ੇਰ ਸਿੰਘ ਘੁਬਾਇਆ ਜੀ ਤੇ ਪਿਛਲੀ 5 ਸਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੋਂ ਮੈਂਬਰ ਪਾਰਲੀਮੈਂਟ ਰਹਿੰਦੇ ਆ। 1998 ਤੋਂ ਲੈ ਕੇ 2024 ਤੱਕ ਇੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਮੈਂਬਰ ਰਹੇ, ਉਹਨਾਂ ਦਾ ਰਾਜ ਰਿਹਾ। ਪਰ ਤੁਹਾਨੂੰ ਵੀ ਪਤਾ ਸਾਡੀ ਬਾਰਡਰ ਬੈਲਟ ਪੈਂਦੀ ਹੈ, ਇੱਥੇ ਕੋਈ ਤਰੱਕੀ ਨਹੀਂ ਹੋਈ ਉਹਨਾਂ ਦੇ ਰਾਜ ਦੇ ਵਿੱਚ, ਨਾ ਕਦੇ ਬਾਰਡਰ ਖੁੱਲਿਆ, ਨਾ ਕਦੇ ਵਪਾਰ ਦੀ ਗੱਲ ਹੋਈ, ਨਾ ਕਦੇ ਕੰਢੀ ਏਰੀਆ ਦੀ ਗੱਲ ਹੋਈ। ਪਿਛਲੇ 5 ਸਾਲਾਂ ਦੀ ਮੈਂ ਗੱਲ ਕਰਾਂ, ਇੱਥੋਂ ਮੌਜੂਦਾ ਸੰਸਦ ਸੀ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਜਿਹੜੀ ਸੰਸਦ ਦੇ ਵਿੱਚ ਜਿਹੜੀ ਅਟੈਂਡੈਂਸ ਸੀਗੀ ਸਿਰਫ 20% ਸੀਗੀ। ਉਹਨਾਂ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ, ਸਾਡੀ ਕੇਂਦਰ ਦੀ ਸਰਕਾਰ ਨੂੰ ਸਵਾਲ ਪੁੱਛੇ, ਸਿਰਫ 5 ਸਾਲਾਂ ਦੇ ਵਿੱਚ 29 ਸਵਾਲ ਪੁੱਛੇ। ਇੱਕ ਸੈਸ਼ਨ ਦੇ ਵਿੱਚ ਆਪਾਂ ਲਾ ਕੇ ਚੱਲੀਏ ਤਾਂ ਪਤਾ ਨਹੀਂ ਕਿੰਨੇ ਕਿੰਨੇ ਬਿੱਲ ਪਾਸ ਹੁੰਦੇ, ਡਿਬੇਟਸ ਹੁੰਦੀਆਂ। ਉਹਨਾਂ ਨੇ 5 ਸਾਲਾਂ ਦੇ ਵਿੱਚ ਸਿਰਫ 7 ਡਿਬੇਟਾਂ ਦੇ ਵਿੱਚ ਹਿੱਸਾ ਲਿੱਤਾ। ਤਾਂ ਬਿਲਕੁਲ ਉਹਨਾਂ ਦੀ ਫੇਲ ਕਾਰਜਕਾਰੀ ਰਹੀ ਹੈ, ਤਾਂ ਹੀ ਉਹ ਆਪਦਾ ਐਤਕੀ ਚੋਣ ਲੜਨ ਤੋਂ ਇਨਕਾਰ ਕਰਕੇ ਇੱਕ ਕਿਸੇ ਡੰਮੀ ਕੈਂਡੀਡੇਟ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦਿੱਤੀ।
ਜੀ, ਆਪਾਂ ਜੇ ਬੀਜੇਪੀ ਦੀ ਗੱਲ ਕਰੀਏ, ਜੇ ਬੀਜੇਪੀ ਦਾ ਕਾਂਗਰਸ, ਬੀਜੇਪੀ ਦਾ ਕਿਸਾਨ ਆਗੂ ਕਾਫੀ ਵਿਰੋਧ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਆਪਣੇ ਏਰੀਏ ਵਿੱਚੋਂ ਉਹਨਾਂ ਨੂੰ ਕੋਈ ਸੀਟ ਕੱਢ ਸਕਦੇ ਨੇ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ ਜਾਵੇ, ਪਿਛਲੇ 10 ਸਾਲ ਇਹਨਾਂ ਦੀ ਸਰਕਾਰ ਰਹੀ। 2014 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸ਼ਪਥ ਚੱਕੀ, 2019 ਦੇ ਵਿੱਚ ਫਿਰ ਉਹ ਪ੍ਰਧਾਨ ਮੰਤਰੀ ਬਣੇ, ਪਰ ਬਿਲਕੁਲ ਹੀ ਤੁਸੀਂ ਦੇਖ ਰਹੇ ਹੋ ਜੀ ਦੇਸ਼ ਦੇ ਵਿੱਚ 10 ਸਾਲਾਂ ਦੇ ਵਿੱਚ ਕੀ ਕੁਝ ਹੋਇਆ, ਬੇਰੁਜ਼ਗਾਰੀ ਕਿੰਨੀ ਵਧੀ, ਕਿਸਾਨਾਂ ਤੇ ਕੀ ਕੁਝ ਮਾਰ ਹੋਇਆ। ਸਾਡੇ 800 ਤੋਂ 900 ਕਿਸਾਨ ਪਹਿਲੇ ਦਿੱਲੀ ਬਾਰਡਰ ਤੇ ਸ਼ਹੀਦ ਹੋਏ। ਸਾਡੇ ਅੱਜ ਵੀ ਕਿਸਾਨ ਜਿਹੜੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਹਰਿਆਣੇ ਦੇ ਬਾਰਡਰ ਤੇ ਆਪਦੇ ਹੱਕਾਂ ਦੇ ਵਾਸਤੇ, MSP ਵਾਸਤੇ ਉੱਥੇ ਡਟੇ ਹੋਏ ਹੈ। ਸ਼ੁਭਕਰਮਨ ਦੀ ਮੌਤ ਹੋਈ, ਬਹੁਤ ਹੀ ਮੰਦਭਾਗੀ, ਸਾਡਾ ਯੂਥ ਦਾ ਸਾਥੀ ਸੀਗਾ, ਉਹਦੀ ਮੌਤ ਹੋਈ। ਤਾਂ ਬੀਜੇਪੀ ਨੂੰ ਤਾਂ ਜੀ ਅੱਜ ਪਿੰਡਾਂ ਦੇ ਵਿੱਚ ਵੜਨਾ ਔਖਾ ਹੋਇਆ ਪਿਆ। ਤੁਹਾਨੂੰ ਵੀ ਪਤਾ ਹੈ ਕਿ ਬੀਜੇਪੀ ਦੀ ਜਿਹੜੀ ਕਾਰਜਕਾਰੀ ਹੈ ਬਿਲਕੁਲ ਫੇਲ ਸਾਬਤ ਰਹੀ ਹੈ। ਤੇ ਲੋਕ, ਭਾਰਤ ਦੇ ਲੋਕ, ਹਲਕਾ ਫਿਰੋਜ਼ਪੁਰ ਦੇ ਲੋਕ ਤੇ ਹਲਕਾ ਅਬੋਹਰ ਦੇ ਲੋਕ, ਪੂਰਨ ਤੌਰ ਤੇ ਸਾਰੇ ਜਨਤਾ, ਸਾਰੀ ਸੰਗਤ ਮਨ ਬਣਾ ਚੁੱਕੀ ਹੈ ਕਿ ਐਤਕੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਨਹੀਂ ਜਾ ਰਹੀ ਤੇ ਨਰਿੰਦਰ ਮੋਦੀ ਜੀ ਨੂੰ ਹਾਰ ਦਾ ਮੂੰਹ 4 ਜੂਨ ਨੂੰ ਦੇਖਣਾ ਪਊਗਾ।
ਜੀ, ਜੇ ਆਪਾਂ ਆਮ ਆਦਮੀ ਪਾਰਟੀ ਗੱਲ ਕਰੀਏ ਜੀ ਤੇ ਨਸ਼ਿਆਂ ਅਤੇ ਭ੍ਰਿਸ਼ਟਾਚਾਰ ਤੇ ਵੀ ਜੇ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਵੀ ਆਪਣੀ ਸਰਕਾਰ ਨੇ ਕਿੰਨੀ ਕੁ ਨਸ਼ੇ ਤੇ ਰੋਕਥਾਮ ਪਾਈ, ਕਿੰਨਾ ਕਾਬੂ ਪਾਇਆ?
ਦੇਖੋ, ਨਸ਼ਾ ਇੱਕ ਬੜਾ ਗੰਭੀਰ ਮੁੱਦਾ ਰਿਹਾ ਪਿਛਲੀਆਂ ਸਰਕਾਰਾਂ 'ਚ ਵੀ, ਹੁਣ ਵੀ। ਪਰ ਮੈਂ ਜੇ ਗੱਲ ਕਰਾਂ ਨਸ਼ੇ ਦੀ ਤੇ ਕਰਪਸ਼ਨ ਦੀ, ਪਹਿਲਾਂ ਮੈਂ ਗੱਲ ਕਰਨਾ ਚਾਹੂੰਗਾ ਨਸ਼ੇ ਦੀ। ਨਸ਼ੇ ਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ 2 ਸਾਲ ਹੋਏ ਹੈ, ਬਹੁਤ ਸਾਰੇ ਅਨੇਕਾਂ ਜਿਹੜੇ ਨਸ਼ੇ ਵੇਚਣ ਵਾਲੇ ਗੈਂਗ ਨੇ ਉਹਨਾਂ ਨੂੰ ਫੜਿਆ, ਨਸ਼ਿਆਂ ਨੂੰ ਸੁਧਾਰਨ ਵਾਸਤੇ ਅਨੇਕਾਂ ਉਪਰਾਲੇ ਕੀਤੇ। ਐਂਟੀ ਡਰੱਗ ਫੋਰਸ ਸਾਡੀ ਸਰਕਾਰ ਵੱਲੋਂ ਬਣਾਈ ਗਈ, ਚਾਹੇ ਉਹਦੇ ਵਿੱਚ ਕਿੰਨਾ ਵੱਡਾ ਲੀਡਰ ਸੀਗਾ, ਚਾਹੇ ਸੁਖਪਾਲ ਸਿੰਘ ਖਹਿਰਾ ਜੀ ਸੀਗੇ, ਕਿੰਨੇ ਵੀ ਡਰੱਗ ਦੇ ਮਾਮਲੇ 'ਚ ਉਹ ਸਾਰਿਆਂ ਤੇ ਫਾਸਟ ਟਰੈਕ ਹੋ ਕੇ ਸਾਡਾ ਪੁਲਿਸ ਮਹਿਕਮਾ ਜਿਹੜਾ ਹੈਗਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਇੱਥੋਂ ਨਸ਼ੇ ਨੂੰ ਖਤਮ ਕਰਨ ਵਾਸਤੇ ਲੱਗਿਆ ਹੋਇਆ। ਕਰਪਸ਼ਨ ਦੀ ਮੈਂ ਗੱਲ ਕਰਾਂ ਤਾਂ ਸਾਡੇ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਬਣਦਿਆਂ ਸਾਰ ਇੱਕ ਨੰਬਰ ਲਾਂਚ ਕੀਤਾ ਸੀਗਾ ਕਿ ਜੇ ਤੁਹਾਡੇ ਤੋਂ ਕੋਈ ਕਰਪਸ਼ਨ ਲੈਂਦਾ ਹੈ, ਉਹਦੇ ਤੁਸੀਂ ਇੱਥੇ ਵੀਡੀਓ ਭੇਜੋ, ਆਡੀਓ ਭੇਜੋ, ਫੋਟੋ ਭੇਜੋ, ਉਹਨੂੰ ਬਹੁਤ ਜਲਦ ਕੁਝ ਚੰਦ ਘੰਟਿਆਂ ਦੇ ਵਿੱਚ ਉਹਨੂੰ ਫੜ ਕੇ ਅੰਦਰ ਕੀਤਾ ਜਾਊਗਾ। ਤੇ ਹੋਇਆ। ਸਾਡੀ ਸਰਕਾਰ ਦੀ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ ਰਹੀ ਹੈ, ਚਾਹੇ ਸਾਡੇ ਖੁਦ ਦੇ ਮੰਤਰੀ ਸੀ, ਚਾਹੇ ਖੁਦ ਦੇ MLA ਸੀ, ਚਾਹੇ ਖੁਦ ਦੇ ਅਹੁਦੇਦਾਰ ਸੀ, ਉਹ ਸਾਰਿਆਂ ਨੂੰ ਅਸੀਂ ਕਰਪਸ਼ਨ ਜਿਨ੍ਹਾਂ ਨੇ ਵੀ ਕੀਤੀ ਉਹਨਾਂ ਨੂੰ ਮੰਤਰੀ ਪਦ ਤੋਂ ਹਟਾਇਆ ਵੀ ਤੇ ਉਹਨਾਂ ਨੂੰ ਜੇਲ੍ਹ ਦਾ ਸਾਹਮਣਾ, ਜੇਲ੍ਹ ਦਾ ਮੂੰਹ ਵੀ ਦੇਖਣਾ ਪਿਆ। ਤਾਂ ਕਰਪਸ਼ਨ ਵੀ ਜ਼ੀਰੋ ਹੈ। ਤੇ ਮੈਂ ਗੱਲ ਕਰਾਂ ਆਪਦੀ ਸਰਕਾਰ ਦੀ, ਉਹਨਾਂ ਨੇ ਅਨੇਕਾਂ ਇਹੋ ਜਿਹਾ ਕੰਮ ਕੀਤੇ। ਬਿਜਲੀ ਦਾ ਬਿੱਲ ਜ਼ੀਰੋ ਹੋਇਆ, ਆਪਣੇ ਸੜਕ ਸੁਰੱਖਿਆ ਫੋਰਸ ਬਣੀ, 117 ਸਕੂਲ ਆਫ ਐਮੀਨੈਂਸ ਬਣ ਰਿਹਾ ਹੈ, ਹੋਰ ਅਨੇਕਾਂ ਮੈਂ ਜੇ ਗਿਣਾਉਣ ਲੱਗਾ ਤਾਂ ਬਹੁਤ ਸਮਾਂ ਲੰਘ ਜੂਗਾ। ਅੱਜ ਲੋਕ ਸਾਡੇ ਸਰਕਾਰ ਦੇ ਕੰਮਾਂ ਤੋਂ ਪੂਰੇ ਖੁਸ਼ ਨੇ ਤੇ ਪੂਰਨ ਤੌਰ ਤੇ 4 ਜੂਨ ਨੂੰ ਆਮ ਆਦਮੀ ਪਾਰਟੀ ਨੂੰ 13 ਸੀਟਾਂ ਦੇ ਕੇ ਸੰਸਦ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੰਗੀ ਜਿਹੜੀ ਪਹਿਲ ਕਦਮੀ ਹੋਏਗੀ, ਚੰਗੇ ਇੱਥੇ ਪਾਰਟੀਸਿਪੇਸ਼ਨ ਹੋਏਗੀ, ਹੋਣ ਜਾ ਰਹੀ।
ਜੀ, ਸਫਲ ਹਰਪ੍ਰੀਤ ਸਿੰਘ ਜੀ, ਆਪਣੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਆਪਾਂ ਚੰਗੇ ਲੋਕਾਂ ਨੂੰ, ਚੰਗੀ ਪਾਰਟੀ ਨੂੰ ਵੋਟ ਪਾਈਏ। 70 ਸਾਲ ਪਿਛਲੇ ਵੀ ਆਪਾਂ ਦੇਖ ਲਏ ਤੇ 2 ਸਾਲ ਆਪਾਂ ਪੰਜਾਬ ਸਰਕਾਰ ਦੇ ਵੀ ਦੇਖ ਲਏ। ਜਿੰਨੇ ਕੰਮ 2 ਸਾਲ ਦੇ ਵਿੱਚ ਪੰਜਾਬ ਸਰਕਾਰ ਨੇ ਕੀਤੇ ਹੈ, ਉਹ ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਦੇ ਕਿਸੇ ਨੇ ਕੀਤੇ। ਹੁਣ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਆਮ ਆਦਮੀ ਪਾਰਟੀ ਨੂੰ ਆਪਾਂ 1 ਜੂਨ ਨੂੰ ਸਾਰੇ ਬਟਨ ਦਬਾ ਕੇ, ਆਹ ਝਾੜੂ ਦਾ ਬਟਨ ਦਬਾ ਕੇ ਆਪਾਂ ਮੌਕਾ ਦਈਏ ਤੇ ਵਧੀਆ ਸਰਕਾਰ ਚੁਣਨ ਦੇ ਵਿੱਚ ਆਪਦਾ ਹਿੱਸਾ ਪਾਈਏ, ਤਾਂ ਜੋ ਰੁਕੇ ਥੋੜ੍ਹੇ ਕੰਮ ਨੇ ਆਪਣੇ ਸਾਰੇ ਹੋ ਸਕਣ। ਅਸੀਂ ਜਿੰਨੀਆਂ ਵੀ ਗਰੰਟੀਆਂ ਸਾਰੀਆਂ ਦਿੱਤੀਆਂ ਸੀ, ਸਾਰੀਆਂ ਪੂਰੀ ਕਰਾਂਗੇ। ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਨੂੰ ਵੱਧ ਚੜ੍ਹ ਕੇ ਵੋਟ ਪਾਓ।
ਜੀ, ਹਰਪ੍ਰੀਤ ਸਿੰਘ ਜੀ, ਸਫਲ ਹਰਪ੍ਰੀਤ, ਬਹੁਤ ਬਹੁਤ ਤੁਹਾਡਾ
ਤੁਹਾਡਾ ਬਹੁਤ ਬਹੁਤ ਧੰਨਵਾਦ।